ਸਤਨਾਮ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਯੋਨੀ ਸੈ ਭੰਗ ਗੁਰ ਪ੍ਰਸਾਦਿ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚ ਸੋਚਣਾ ਹੋਵਈ ਜੇ ਸੋਚੀ ਲੱਖ ਵਾਰ ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵਤਾਰ ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆ ਪਹਾਰ ਸਹਿ ਸਿਆਣ ਪਾਂ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਿਵ ਸਜਿਆਰਾ ਹੋਈ ਐ ਕਿਵ ਕੂੜੈ ਟੁੱਟ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਏ ਹੁਕਮੀ ਹੋਵਣ ਜੀ ਹੁਕਮ ਮਿਲ ਬੜਾਈ ਹੁਕਮੀ ਉਤਮਨੀਜ ਹੁਕਮ ਲੇਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੈ ਜੇ ਬੂਝੈ ਤਾਂ ਹਉਮੈ ਕਹੈ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੇ ਨੀ ਸਾਣ ਗਾਵੇ ਕੋ ਗੁਣ ਵੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਗਮ ਵਿਚਾਰ ਗਾਵੇ ਕੋ ਸਾਜ ਰੇਤਨ ਖੇਹ ਗਾਵੇ ਕੋ ਜੀਲ ਫਿਰ ਦੇਹ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖੈ ਹਾਦਰ ਅਦੂਰ ਤਥਨਾ ਕਥਿ ਨ ਆਵੈ ਟੋਟ ਕਥ ਕਥ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਥਗ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ ਹੁਕਮੀ ਹੁਕਮ ਚਲਾਏ ਰਾਹ ਨਾਨਕ ਬਿਗਸੈ ਵੇ ਪ੍ਰਵਾਹ ਸਾਚਾ ਸਾਹਿਬ ਸਾਚਨਾਏ ਭਾਖਿਆ ਭਉ ਅਪਾਰ ਅਖ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕੇ ਅਗੈ ਰਖੀਐ ਜੇ ਦਿਸੈ ਦਰਬਾਰ ਮਾਹੌ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਉ ਵੜਿਆਈ ਵਿਚਾਰ ਕਰਮੀ ਆਵੈ ਕਪੜਾ ਨজਰੀ ਮੋਖ ਦਵਾਰ ਨਾਨਕ ਏਵੈ ਜਾਣੀਐ ਸਭ ਆਪੇ ਸਟਿਆਰ ਥਾਪਿਆ ਨ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇਵਿਆ ਤਨ ਪਾਇਆ ਮਾਣ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਭਾਉ ਦੁਖ ਪਰਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ ਗੁਰ ਈਸਰ ਗੁਰਬੋਖ ਬਰਮਾ ਗੁਰ ਪਾਰਵਤੀ ਮਾਈ ਜੇ ਹਉ ਜਾਣ ਆਖਾ ਨਹੀਂ ਕਹਿਣਾ ਕਥਨ ਨਾ ਜਾਏ ਗੁਰਾਂ ਇੱਕ ਦੇਹ 부ਝਾਈ ਸਬਣਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਣਾ ਜਾਏ ਤੀਰਤ ਨਾਵਾਂ ਜੇ ਤਿਸ ਬਾਵਾ ਵਿਣ ਪਾਣੇ ਕੇ ਨਾਏ ਕਰੀ ਜੇ ਤਿਸ ਰਠ ਉਪਾਈ ਵੇਖਾ ਵਿਣ ਕਰਮਾਂ ਕੇ ਮੇਰੇ ਲਈ ਮਤ ਵਿੱਚ ਰਤਨਾ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇ ਬੁਝਾਈ ਸਵਣਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਣਾ ਜਾਏ ਜੇ ਜੁਗ ਚਾਰੇ ਅਰਜਾ ਹੋਰ ਅਦ ਸੁਣੀ ਹੋਏ ਨਵਾਂ ਖੰਡਾਂ ਵਿੱਚ ਜਾਣੀ ਐ ਨਾਲ ਚੱਲੈ ਸਭ ਕੋਏ ਚੰਗਾ ਨੌਰ ਖਾਇ ਕੈ ਜਸ ਕੀਰਤ ਜਗ ਲੇ ਜੇ ਤਿਸ ਨਦਰ ਨ ਆਵਈ ਆਵਤ ਨਾ ਪੁਸ਼ਕੇ ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਤੇਹਾ ਕੋਈ ਨਾ ਸੁਝਾਈ ਜੇ ਤਿਸ ਗੁਣ ਕੋਈ ਕਰੇ ਸੁਣੈ ਸਿਧ ਪੀਰ ਸੁਰਨਾਥ ਸੁਣੈ ਧਰਤ ਤਵਲੇ ਆਕਾਸ਼ ਸੁਣੈ ਦੀਪ ਲੋ ਪਾਤਲ ਸੁਣੈ ਪੋਏ ਨ ਸਕੇ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਈਸਰ ਬਰਮਹਿੰਦ ਸੁਣਿਆ ਮੋਕਸਲਾ ਹਰਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ 86 ਗਾਇਸ਼ਾਣ ਸੁਣਿਆ ਪੜ ਪੜ ਪਾਵੈ ਮਾਣ ਸੁਣਿਆ ਲਾਗੇ ਸਹਿ ਤਿਆਰ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਣਾ ਕੇ ਗਾਹਾ ਸੁਣਿਆ ਸੇਖ ਬੀਰ ਪਾਤਸ਼ਾਹ ਸੁਣਿਆ ਆਂਦੇ ਪਾਵੇ ਰਾਹ ਸੁਣਿਆ ਹਾਥ ਹੋਵੇ ਸਗਾਹ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੈ ਪਿਛੇ ਪਛਦਾਏ ਕਾਗਦ ਕਲਮ ਨਾਲ ਲੇਖਨ ਹਾਰ ਮੰਨੈ ਕਾਬੈ ਕਰਨ ਵਿਚਾਰ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਸਰਤ ਹੋਵੇ ਮਨ ਬੁੱਧ ਮੰਨੈ ਸਗਲ ਪਵਨ ਕੀ ਸੁਧ ਮੰਨੈ ਮੋਹੇ ਝੋਟਾ ਨਾ ਖਾਏ ਮੰਨੈ ਜਮ ਕੇ ਸਾਥ ਨਾ ਜਾਏ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਮਾਰਗ ਠਾਕ ਨਾ ਪਾਏ ਮਨੈ ਬਸਿ ਸਾਂ ਪਰ ਗਟ ਜਾਏ ਮਨੈ ਮਾਗਨ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਨਰਿੰਦਰ ਹੋਏ ਦੇਖੋ ਮਨ ਜਾਣੈ ਮਨ ਕੋਈ ਮਨੈ ਪਾਵੇ ਮੁਖਤਿਵਾਰ ਮਨੈ ਪਰਵਾਰੈ ਸਾਧਾਰ ਮਨੈ ਤਰੇ ਤਾਰੇ ਗੁਰ ਸਿੱਖ ਮਨੈ ਨਾਨਕ ਪਵਹ ਨਾ ਭਿਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਪੰਜ ਪ੍ਰਵਾਣ ਪੰਜ ਵਰਦਾਨ ਪੰਚੇ ਪਾਵੇ ਦਰਗਹਿ ਬਾਣ ਪੰਚੇ ਸੋਹ ਹਹ ਹਾ ਦਰ ਰਜਾਣ ਪੰਚਾਂ ਕਾ ਗੁਰ ਏਕ ਧਿਆਨ ਜੇ ਕੋ ਕਹ ਕਰ ਵਿਚਾਰ ਕਰਤੇ ਕ ਕਰਨ ਨਾਹੀ ਸੁਮਾਰ ਤੌਲ ਧਰਮ ਦਇਆ ਕਾ ਬੂਤ ਸੰਤੋਖ ਥਾਬ ਰਖਿਆ ਜਨ ਸੂਤ ਜੇ ਕੋ ਬੂਝੈ ਹੋਵੈ ਸਚਿਆਰ ਧਵਲੇ ਉਪਰ ਗਿਤਾ ਭਾਰ ਤਰਦੀ ਹੋਰ ਪਰੇ ਹੋਰ ਹੋਰਾ ਤਿਸ ਦੇ ਭਾਰ ਤਲੈ ਕਵਣ ਜੋਰ ਜੀ ਜਾਤ ਰੰਗਾ ਕੇ ਨਾਮ ਸਬਨਾ ਲਿਖਿਆ ਬੁੜੀ ਕਲਾਮ ਇਹੋ ਲੇਖਾ ਲਿਖ ਜਾਣਾ ਕੋਏ ਲੇਖਾ ਲਿਖਿਆ ਕੀਤਾ ਹੋਏ ਇਹ ਤਾਂ ਤਾਨ ਸੁਆਲਿਆ ਰੂਪ ਕੀਤੇ ਦਾਤ ਜਾਣ ਕੌਣ ਕੂਤ ਕੀ ਤਬ ਸਾਵ ਏਕੋ ਖਵਾਓ ਤਿਸਤੇ ਹੋਏ ਲੱਖ ਦਰਿਆਓ ਕੁਦਰਤ ਗਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤਦ ਭਾਵੈ ਸਾਈ ਭਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਸੰਖ ਜਪ ਸੰਖ ਪਾਓ ਸੰਖ ਪੂਜਾ ਸੰਖ ਦਬਤਾਓ ਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮਨ ਰਹਿ ਉਦਾਸ ਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸਤੇ ਸੰਖ ਦਾ ਤਾਰ ਸੰਖ ਸੂਰ ਮੋਹ ਭਖਸਾਰ ਸੰਖ ਮੋਣ ਲਿਵ ਲਾਏ ਤਾਰ ਉਧਰਤ ਕਵਣ ਕਾ ਵਿਚਾਰ ਵਾਰਿਆਣਾ ਜਾਵਾ ਇੱਕ ਵਾਰ ਜੋਤ ਤੁ ਪਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਸੰਖ ਮੂਰਖ ਅੰਧ ਘੋਰ ਸੰਖ ਚੋਰ ਹਰਾਮ ਖੋਰ ਸੰਖ ਅਮਰ ਕਰ ਜਾਹੇ ਜੋਰ ਸੰਖ ਗਲ ਵੜ ਹਤਿਆ ਕਮਾਏ ਸੰਖ ਪਾਪੀ ਪਾਪ ਕਰ ਜਾਏ ਸੰਖ ਗੁੜਿਆਰ ਪੂੜੇ ਫੇਰਾਹੇ ਸੰਖ ਮਲੇਸ਼ ਮਲ ਭਖ ਖਾਏ ਸੰਖ ਨਿੰਦਕ ਸਿਰ ਕਰ ਹੈ ਪਾਰ ਨਾਨਕ ਨੀਜ ਕਹੈ ਵਿਚਾਰ ਵਾਰਿਆਣਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਸੰਖ ਨਾਵ ਸੰਖ ਥਾਵ ਅਗਮ ਗਮ ਸੰਖ ਲੋ ਸੰਖ ਕਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਬਖਾਣ ਜਿਨੇ ਲਿਖੇ ਤੇ ਸਿਰ ਨਾਏ ਜੇ ਫਰਮਾਏ ਤਿਵ ਤਿਵ ਪਾਹੇ ਜੇ ਤਾ ਕੀਤਾ ਤੇ ਤਾਰਾ ਬਿਰਣਾ ਵੈ ਨਾਹੀ ਕੋ ਥਾਉ ਉਦਰਤ ਕਵਨ ਕਹਾ ਵਿਚਾਰ ਵਾਰਣ ਜਾਵੇ ਇੱਕ ਵਾਰ ਜੋ ਤਤ ਬਾਵੈ ਸਾਈ ਭਲੇਗਾਰ ਤੂੰ ਸਦਾ ਸਲਾਮਤ ਰੰਕਾਰ ਪਰਿਐ ਹੱਥ ਪੈਰ ਤਾਂ ਦੇਹੇ ਪਾਣੀ ਤੋਤੈ ਉਤਰ ਸੁਖੇ ਹੈ ਮੂਤ ਪ੍ਰੀਤੀ ਕੱਪੜ ਹੋਏ ਦੇ ਸਾਬੂਨਾ ਲਈਏ ਉਹ ਤੋਏ ਭਰੀ ਐ ਮਤ ਪਾਪਾਂ ਕਾ ਸੰਗ ਉਹ ਤੋ ਪਹਿਨਾਵੈ ਕ ਰੰਗ ਉਨੀ ਬਾਪੀ ਆਖਰਣਾ ਹੈ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਬੀਜ ਆਪੇ ਹੀ ਖਾਹੋ ਨਾਨਕ ਹੁਕਮੀ ਆਵੋ ਜਾਓ ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲਕਾ ਮਾਣ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰ ਗਤ ਤੀਰਥ ਮਲਣਾਵ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨ ਹੋਏ ਸੋ ਆਸਤੇ ਆਤ ਬਾਣੀ ਬਰਮਾਓ ਸਤ ਸੁਹਾਣ ਸਦਾ ਬਣ ਜਾਓ ਕਵਣ ਸਵੇਰਾ ਵਖਤ ਕਵਣ ਕਵਣ ਥਿਤ ਕਵਣ ਵਾਰ ਕਵਣ ਸਰੂਤੀ ਮਾਹੋ ਕਵਣ ਜਿਤ ਹੋਆ ਆਕਾਰ ਵੇਲ ਨ ਪਾਇਆ ਪੰਡਤੀ ਜੇ ਹੋ ਵਹਿ ਲੇਖ ਪੁਰਾਣ ਵਕਤ ਨ ਪਾਇਓ ਕਾਦੀਆ ਜੇ ਲੇਖਣ ਲੇਖ ਪੁਰਾਣ ਤਿਤ ਵਰਣਾ ਜੋਗੀ ਜਾਣ ਰਤ ਮਾਹੋ ਨ ਕੋਈ ਜਾਂ ਕਰਤਾ ਸਿਰਠੀ ਕੋ ਸਾਜੇ ਆਪੇ ਜਾਣ ਸੋਈ ਕਿਵ ਕਰਿਆ ਕਿਵ ਸਹ ਲਾਹੀ ਕਿਉ ਵਰਣੀ ਕਿਵ ਜਾਣਾ ਨਾਨਕ ਆਕਣ ਸਭ ਕੋ ਆਕੈ ਇਕ ਦੋ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਏ ਕੀਤਾ ਜਾਂ ਕਾ ਹੋਵੇ ਨਾਨਕ ਜੇ ਕੋ ਆਪੋ ਜਾਣ ਅਗੇ ਗਿਆਨਾ ਸੋਹੈ ਪਾਤਾਲਾਂ ਬਾਤਾਲ ਲਖ ਅਗਾਸ ਅਗਾਸ ਓੜਕ ਓੜਕ ਭਾਲ ਥਕੇ ਵੇਦ ਕਹਿਣ ਇਕ ਬਾਤ ਸਹਿ ਸਿਹਾਰਾ ਕਹਿਣ ਕ ਤੇ ਬਾ ਅਸਲੋ ਇਕ ਧਾਤ ਲਿਖਾ ਹੋਏ ਦਲੇਹੀ ਹੈ ਲਿਖਾ ਹੋਏ ਵਿਨਾਸ ਨਾਨਕ ਵੱਡਾ ਆ ਕੀ ਹੈ ਆਪੇ ਜਾਣੇ ਆਪ ਸਲਾਹੀ ਸਲਾਜ ਇਤੀ ਸੁਰਤ ਨ ਪਾਈਆ ਨਦੀਆਂ ਆ ਤਹਿ ਵਾਹ ਪਵੈ ਸਮੰਦ ਨ ਜਾਣੀ ਐ ਸਮੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ ਪੀੜੀ ਤਰਣਾ ਹੋਵਣੀ ਜੇ ਤਿਸ ਮਨੋ ਨ ਵਿਸਰੈ ਅੰਤ ਨ ਸੇਤੀ ਕਹਿ ਨ ਅੰਤ ਅੰਤ ਨ ਕਰਨੈ ਦੇਨ ਨ ਅੰਤ अंतन वेखणा स्वर्ण नयंत आन्त। अंतन जाप किया मन मंत अंतन जाप कीता एकाकार अंतन जाप पै पारवार अंत कारण केते बिरला है ताके अंतन पाए जाहे एहो अंतन जानाए कोए बहुत आ कहिए बहुत आ होए वड्डा साहिब ऊंचा ठाओ ऊचे ऊपर ऊंचा नाओ ਏ ਵੜਾ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੈ ਸੋਏ ਗੇ ਵੜੇ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਅੱਲਾ ਤਮਾਏ ਕੀਤੇ ਮੰਗੇ ਜੋ ਦੇ ਅਪਾਰ ਕੀਤੇ ਅਗਣਤ ਨਹੀਂ ਵਿਚਾਰ ਕੀਤੇ ਖਾਤ ਰਹਿ ਵੇਕਾਰ ਕੀਤੇ ਲੈ ਲੈ ਮੁਕਰਪਾਏ ਕੀਤੇ ਮੂਰਖਾਈ ਖਾਏ ਕੀਤੇ ਦੁੱਖ ਭੂਗ ਸਦਮਾਰ ਏ ਪੀ ਦਾ ਤੇਰੀ ਦਤਾਰ ਬੰਦ ਖਲਾਸੀ ਭਾਣੇ ਹੋਏ ਹੁਰੇ ਆਖ ਨਾ ਸਕੈ ਕੋਏ ਜੇ ਕੋ ਖਾਏ ਕੋ ਆਖਣੁ ਪਾਏ ਉਹ ਜਾਣੈ ਜਿਤਿਆ ਮੋਇ ਖਾਏ ਆਪੇ ਜਾਣੈ ਆਪੇ ਦੇ ਆਖਾਂ ਸੇ ਪੀਕੇ ਕੇ ਦੇਸ ਨੂੰ ਬਖਸ਼ੇ ਸਿਫਤ ਸਲਾਹਾ ਨਾਨਕ ਪਾਤਿਸਾਹੀ ਪਦ ਸਭ ਮੁੱਲ ਗੁਣ ਅਮਲ ਵਪਾਰ ਮਲਵਾ ਬਾਰੀ ਅਮਲ ਪੰਡਾਰ ਮੁੱਲੇ ਆਵੇ ਮੁੱਲੇ ਜਾਏ ਮੁੱਲ ਭਾਏ ਮੁੱਲ ਸਮਾਹੇ ਮੁੱਲ ਧਰਮ ਮੁੱਲ ਦੀ ਬਾਣ ਮੁੱਲ ਤਲ ਅਮਲ ਪਰਵਾਨ ਮਲ ਬਖਸ਼ੀਸ਼ਾ ਮਰਣੀ ਸਾਨ ਮੁੱਲ ਕਰਮ ਮੁੱਲ ਫਰਮਾਨ ਮੁੱਲ ਮੁਲਿਆ ਖਿਆ ਨਾ ਜਾਏ ਆਖ ਆਖ ਰਹੇ ਨਿਵਲਾਏ ਆਖੇ ਵੇਦ ਪਾਠ ਪ੍ਰਾਣ ਆਖੇ ਬੜੇ ਕਰੇ ਵਿਖਿਆਣ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੈ ਗੋਬਿੰਦ ਆਖੇ ਈਸਰ ਆਖੇ ਸਿੱਧ ਆਖੇ ਕਿਤੇ ਕਿਤੇ ਬੁੱਧ ਆਖੇ ਦਾਣਬੇ ਆਖੇ ਦੇਵ ਆਖੇ ਸੁਰ ਨਰ ਮਨ ਜਨ ਸੇਵ ਕਿਤੇ ਆਖੇ ਆਖਣ ਬਾਹੇ ਕਿਤੇ ਕਹਿ ਗਏ ਓਟ ਓਟ ਜਾਈ ਏਤੇ ਕਿਤੇ ਹੋਰ ਕਰੇ ਤਾਂ ਆਖਣਾ ਸਕੰਗੇ ਕਿ ਜੀਵਣ ਪਾਵੈ ਤੇੜ ਹੋਏ ਨਾਨਕ ਜਾਣੈ ਸਾਚਾ ਸੋਏ ਜਿ ਕੋ ਅਖ ਬੋਲ ਵਿਗਾੜੋ ਤਾਲਹੀਏ ਸਰਗਵਾਰਾ ਗਵਾਰ ਸੋਦਰ ਕਿਹਾ ਸੋ ਕਰ ਕੇ ਹਾ ਜਦ ਮੈਂ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕਿਤੇ ਵਾਉਣ ਹਾਰੇ ਕਿਤੇ ਰਾਗ ਭਰੀ ਸੋ ਕਹੀਆਂ ਕਿਤੇ ਗਾਉਣ ਹਾਰੇ ਗਾਵੇ ਤਹਨੋਂ ਪਉਣ ਪਣੀ ਬਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਿਤ ਗੁਵਤ ਰਹ ਜਾਣਾ ਲੇਖ ਲੇਖ ਧਰਮ ਵਿਚਾਰੇ ਗਾਵੇ ਸਰਬਰਮਾ ਦੇਵੀ ਸੋਹਣ ਸਦਾ ਸੁਵਾਰੇ ਗਾਵੇ ਦੇ ਦਸਨ ਬੈਠੇ ਦੇਵਤਿਆਂ ਦਰ ਨਾਲੇ ਗਾਵੇ ਸਿਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਦੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਣ ਪੰਡਤ ਪੜ ਨ ਰਖੀਸਰ ਜੁਗ ਜੁਗ ਵੇਦਾ ਨਾਲੇ ਗਾਵੇ ਮੋਹਣੀਆਂ ਮਨ ਮੋਹਣ ਸੁਰਗਾ ਮਾਸ਼ਬੇ ਆਲੇ ਗਾਵਣ ਰਤਨ ਉਪਾਏ ਤੇਰੇ 68 ਦੀ ਰਤਨਾਂ ਲੇ ਗਾਵੇ ਜੋਤ ਮਹਾਬਲ ਸੂਰਾ ਗਾਵੇ ਖਾਣੀ ਜਾਰੇ ਗਾਵੇ ਖੰਡ ਮੰਡਲ ਵਰ ਪੰਡਾ ਹਰ ਕਰ ਰਖੇ ਧਾਰੇ ਸੇ ਤਦਨ ਗਾਵੇ ਜੋਤੁ ਤੁਪਾਵਣ ਰਤੇ ਤੇਰੇ ਭਗਤ ਰਸਾਲੇ ਔਰ ਕਿਤੇ ਗਾਵਣ ਸਿਮ ਚਿਤਨੇ ਆਵਣ ਨਾਨਕਿਆ ਵਿਚਾਰੇ सोई सोई सदा ਸੱਚ ਸਾਹਿਬ ਸਾਚਾ ਸਾਚੀ ਨਾਹੀ ਹੈ ਬਿਉ ਸੀ ਜੈ ਨਾ ਜਾਸੀ ਔਰ ਰਚਨਾ ਜਿਨ ਰਚਾਈ ਰੰਗੇ ਰੰਗੇ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਵ ਤਸ ਦੀਵੜਿਆਈ ਜੋ ਤਸ ਪਾਵੈ ਸੋਈ ਕਰਸੀ ਹੁਕਮ ਨਾ ਕਰਣਾ ਜਾਏ ਸੋ ਪਾਤ ਸਾਹੋ ਸਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸਰੰਬਦ ਜੋਨੀ ਧਿਆਨ ਕੀ ਕਰੈ ਵਿਪੂਤਾ ਕਿੰਤਾ ਕਾਲ ਕੁਵਾਰੀ ਪਾਇਆ ਜੁਗਦ ਰੰਡਾ ਪਰਦੀਦਾ ਆਈ ਪੰਥੇ ਸਗਲ ਜਮਾਤੀ ਮਾਣ ਜੀਤਾ ਜਗ ਜੀਤਾ ਅਦੇਤ ਸਹਾਯਾ ਦੇਸ ਆਦ ਨੀਲ ਨਾਦ ਅਨਾਹਦ ਜੋ ਜੁਗ ਇਕ ਵੇਸ ਬਉਧ ਗਿਆਨ ਦਇਆ ਪਹਡਾਰਣ ਕੜਕੜ ਵਾਜੇ ਨਾਦ ਆਪ ਨਾਥ ਨਾਤੀ ਸਭਾਂ ਕੀ ਰਿਧ ਸਿਧ ਅਵਰਾ ਸਾਦ ਸੰਯੋਗ ਵਿਜੋਗ ਦੋਇ ਕਾਰ ਚਲਾਵੈ ਲੇਖੇ ਆਵੈ ਪਾਗ ਅਦੇਸ ਸਹਾਯਾ ਦੇਸ ਆਦ ਨੀਰ ਨਾਦ ਨਾਹਦ ਜੋ ਜੁਗ ਇਕ ਵੇਸ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਣ ਇੱਕ ਸੰਸਾਰੀ ਇੱਕ ਬੰਡਾਰੀ ਇੱਕ ਲਾਏ ਦੀਬਾਨ ਜਿਵ ਤਸ ਪਾਵੈ ਤਵੇਂ ਚਲਾਵੈ ਜਿਵ ਹੋਵੈ ਫੁਰਮਾਨ ਓ ਵੇਖੈ ਓ ਨਾਨ ਨਦਰਣ ਆਵੈ ਬਹੁਤਾ ਇਹੋ ਵਿਡਾਨ ਅਦੇਸਾ ਆਦੇਸ ਆਦ ਨੀਲ ਨਾਦ ਅਨਾਹਦ ਜੋ ਜੋਗੇ ਕੋ ਵੇਸ ਆਸਨ ਲੋਏ ਲੋਏ ਪੰਡਾਰ ਜੋ ਕਿਛ ਪਾਇਆ ਸੋ ਏਕਾ ਵਾਰ ਤਰ ਕਰ ਵੇਖੈ ਸ੍ਰਿਜਨ ਹਾਰ ਨਾਨਕ ਸੱਚੇ ਕੀ ਸਾਚੀ ਕਾਰ ਅਦੇਸਾ ਆਦੇਸ ਆਦ ਨੀਲ ਨਾਦ ਅਨਾਹਦ ਜੋ ਜੋਗੇ ਕੋ ਵੇਸ ਇਕ ਦੂਜੀ ਪੌ ਲਖ ਹੋਏ ਲਖ ਹੋਵੇਂ ਲਖਬੀਸ ਲਖ ਲਖ ਗੇੜਾ ਆਖੀਐ ਏਕ ਨਾਮ ਜਗਦੀਸ਼ ਏਤ ਰਹੇ ਪਦ ਪਵੜੀਆਂ ਚੜਿਐ ਹੋਏ ਅਕੀਸ ਸੁਣ ਗੱਲਾਂ ਆਕਾਸ਼ ਕੀ ਈਟਾ ਆਇਰੀ ਸ ਨਾਨਕ ਨਦਰੀ ਪਾਈਐ ਊੜੀ ਊੜ ਠੀਸ ਆਖਣ ਜੋਰ ਚੁਪੈ ਨਹਿ ਜੋਰ ਜੋਰ ਨ ਮੰਗਣ ਦੇਨ ਜੋਰਾ ਜੋਰਨ ਜੀਵਣ ਮਰਨ ਨਹਿ ਜੋਰਨ ਜੋਰਨ ਰਾਜ ਮਾਲ ਮਨਸੂਰ ਜੋਰਨ ਸੁਰਤੀ ਗਿਆਨ ਵਿਚਾਰ ਜੋਰਨ ਜੁਗਤੀ ਛਟੇ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉੱਤਮ ਨੀਜ ਨਾ ਕੋਏ ਰਤੀ ਰੁਤਿ ਤਿਥੀ ਵਾਰ ਪਵਨ ਬਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਥਾਪ ਰਖੀ ਧਰਮ ਸੰਸਾਰ ਇਸ ਵਿੱਚ ਜੀ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਅਰੰਧ ਕਰਮੀ ਕਰਮੀ ਹੋਏ ਵਿਚਾਰ ਸੱਚਾ ਏ ਆਪ ਸੱਚਾ ਦਰਬਾਰ ਇਥੇ ਸੋਹਣ ਪੰਜ ਪਰਵਾਨ ਨਦਰੀ ਕਰਮ ਬਵੈ ਨੀਸਾਨ ਕੱਛ ਬਗਾਈ ਉਥੇ ਪਾਏ ਨਾਣ ਗਇਆ ਜਪ ਜਾਏ ਧਰਮ ਖਾੰਡ ਕਾ ਇਹੋ ਧਰਮ ਗਿਆਨ ਖਾੰਡ ਕਾ ਆਕੋ ਕਰਮ ਇਤੇ ਪਵਣ ਬਣੀ ਵਸੰਤਰ ਇਤੇ ਕਾਣ ਮਹੇਸ ਇਤੇ ਬ੍ਰਮੇ ਘਾੜ ਤਕੜੀ ਐ ਰੂਪ ਰੰਗ ਕੇ ਵੇਸ ਕਿਤੇ ਕਰਮ ਭੂਮੀ ਮੇਰੇ ਕਿਤੇ ਕਿਤੇ ਤੂੰ உபਦੇਸ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬੁੱਧ ਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਾਨ ਮੁਨ ਕਿਤੇ ਕਿਤੇ ਰਤਨ ਸੰਬੰਧ ਕਿਤੇ ਖਾਣੀ ਕਿਤੇ ਬਾਣੀ ਕਿਤੇ ਪਾਤਨ ਰੇਂਦ ਕਿਤੇ ਸਰਤੀ ਸੇਵ ਕیتے ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪਰਚੰਡ ਇੱਥੇ ਨਾਦ ਬਣਾਉਦੋ ਕੋੜ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਇੱਥੇ ਘਾੜਤ ਘੜੀ ਐ ਬਹੁਤ ਇਹ ਅਨੂਪ ਤਾਂ ਕਿ ਅਗਲਾ ਕਥਿਆ ਨਾ ਜਾਏ ਜੇ ਕੋ ਕਹੈ ਬਿਸ਼ ਬਸਦਾਏ ਇੱਥੇ ਘੜੀ ਐ ਸੋਰਤ ਮਾਤਾ ਮਨ ਬੋਧ ਤਿਥੈ ਘੜੀਐ ਸੁਰਾਂ ਸਦਾਂ ਕੀ ਸੋਦਾ ਕਰਮਖੰਡ ਕੀ ਬਾਣੀ ਜੋਰਾ ਤਿਥੈ ਹੋਰਣ ਕੋਈ ਹੋਰਾ ਤਿਥੈ ਜੋਦ ਮਹਾਬਲ ਸੂਰ ਤਿਨ ਮੈਂ ਰਾਮ ਰਹਿਆ ਭਰਪੂਰ ਤਿਥੈ ਸੀਤੋ ਸੀਤਾ ਮਈਮਾ ਮਾਹੇ ਤਾਂ ਕੇ ਰੂਪ ਨ ਕਥਨੇ ਜਾਏ ਨਾ ਉਹੇ ਮਰੇ ਨਠਾਗੇ ਜਾਏ ਜਿਨ ਕੇ ਰਾਮ ਵਸੈ ਮਨ ਮਾਹੇ ਤਿਥੈ ਭਗਤ ਵਸਹਿ ਕੇ ਲੋ ਰ ਅਨੰਦ ਸੱਚਾ ਮਨ ਸੋਏ ਸੱਜ ਖੰਡ ਵਸੈ ਨਰੰਕਾਰ ਹਰ ਕਰ ਵੇਖੈ ਨਦਰ ਨਿਹਾਲ ਤਿਤੈ ਖੰਡ ਮੰਡਲ ਵਰ ਪੰਡ ਦੇ ਕੋ ਕਥਾ ਤਿਆ ਅੰਤਿਆ ਅੰਤ ਤਿਤੈ ਲੋਲੋਇ ਆਕਾਰ ਜਿਵ ਜਿਵ ਹੁਕਮ ਤੇ ਵੈ ਤੇਵ ਕਾਰ ਵੇਖੈ ਵਿਸਹ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਦ ਬਾਹਾਰਾ ਦੀਰਜ ਸੁਨਿਆਰ ਅਹਰਨ ਮਤ ਵੇਦ ਹਤੀਆਰ ਪਉ ਖੱਲਾ ਅਗਣ ਤਪਤਾਉ ਪੰਡਾ ਪਾਓ ਅੰਮ੍ਰਿਤ ਤਿਤ ਢਾਲ ਘੜੀ ਐ ਸ਼ਬਦ ਸਚੀ ਰਕਸਾਲ ਜਿਨ ਕੋ ਨਦਰ ਕਰਮ ਤਨ ਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਮ ਹਤ ਦਿਵਸ ਰਾਤੁ ਦਾਈ ਦਾਇਆ ਖੇਲਾ ਸਗਲ ਜਗਤ ਚੰਗੇ ਆਇਆ ਬਰਿਆਨਾ ਵਾਚਾ ਧਰਮ ਹਦੂਰ ਕਰਮੀ ਆਪੋ ਆਪਣੇ ਕੇ ਨੇੜ ਕ ਦੂਰਾ ਜਿਨੇ ਨਾਮ ਧਿਆਇਆ ਗਏ ਮਸਾਕਤ ਘਾਲ ਨਾਨਕ ਦੇ ਮੁਖ ਉਜਲੇ ਕੇਤੀ ਛੁਟੀ ਨਾਲ